ਸਤਿ ਸ਼੍ਰੀ ਅਕਾਲ, Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time programme ਵਿੱਚ ਹਮੇਸ਼ਾ ਹੀ ਦੇਸ਼ ਦੁਨੀਆ ਦੀਆਂ ਖਬਰਾਂ ਤੇ ਚਰਚਾ ਕਰੀਦੀ ਹੈ। ਨਜ਼ਰਾਂ ਸਭ ਦੀਆਂ ਟਿਕੀਆਂ ਹੋਈਆਂ ਨੇ ਕਿਸਾਨਾਂ ਦੇ ਅੰਦੋਲਨ ਤੇ। ਅੱਜ Punjab ਬੰਦ ਦਾ ਸੱਦਾ ਦਿੱਤਾ ਗਿਆ ਸੀ, ਭਰਵਾਂ ਹੁੰਗਾਰਾ ਵੀ ਮਿਲਿਆ। ਕਈ ਥਾਵਾਂ ਤੋਂ ਨੋਕਾਂ ਝੋਕਾਂ ਦੀਆਂ ਖਬਰਾਂ ਨੇ, ਇੱਕ ਦੋ ਥਾਵਾਂ ਤੋਂ ਉਹ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕੀਤਾ। ਕਿਸਾਨ ਆਪਣੀਆਂ ਮੰਗਾਂ ਤੇ ਅੜੇ ਹੋਏ ਨੇ, ਕੇਂਦਰ ਸਰਕਾਰ ਗੱਲ ਨਹੀਂ ਸੁਣਦੀ, ਇਸ ਤਰ੍ਹਾਂ ਦੇ ਚਰਚੇ ਆ। ਜਦੋਂ ਸੁਪਰੀਮ ਕੋਰਟ ਇਸ ਮਾਮਲੇ ਤੇ ਇਹ ਕਹੇ ਕਿ ਇਹਦੇ ਵਿੱਚ Punjab ਸਰਕਾਰ ਦੀ ਗਲਤੀ ਹੈ, ਪਹਿਲਾਂ ਐਡੀ ਵੱਡੀ ਗੱਲ ਛੇੜ ਲਈ ਤੇ ਹੁਣ ਕਹਿੰਦੇ ਕੁਝ ਵੀ ਠੀਕ ਨਹੀਂ ਹੋ ਰਿਹਾ, ਕੀ ਵਾਕਈ Punjab ਸਰਕਾਰ ਦੀ ਸਾਰੀ ਗਲਤੀ ਹੈ? ਕੇਂਦਰ ਸਰਕਾਰ ਦਾ ਇਸ ਵਿੱਚ ਕੋਈ ਦਖਲ ਨਹੀਂ? ਅਸੀਂ ਕਿਸੇ ਨੂੰ ਦੋਸ਼ੀ ਨਹੀਂ ਕਹਿੰਦੇ, ਪਰ ਜਿਸ ਤਰ੍ਹਾਂ ਦੀ ਸਥਿਤੀ ਬਣ ਗਈ ਹੈ, ਇਹ ਲਈ ਜ਼ਿੰਮੇਵਾਰ ਕੌਣ ਹੈ? ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕੀਮਤੀ ਹੈ, ਮਾਣਯੋਗ ਅਦਾਲਤਾਂ ਵੀ ਕਹਿੰਦੀਆਂ ਨੇ, ਪਰ ਇੱਥੋਂ ਤੱਕ ਹਾਲਾਤ ਪੈਦਾ ਕਿਸ ਨੇ ਕੀਤੇ? ਅੱਜ ਇਸ ਤੇ ਚਰਚਾ ਕਰਾਂਗੇ। ਚਰਚਾ ਸ਼੍ਰੋਮਣੀ akali dal ਦੀ ਵੀ ਕਰਨੀ ਹੈ, ਕਿਉਂਕਿ akali dal ਦੀ ਸਿਆਸਤ ਦੇ ਵਿੱਚ ਕਈ ਉਤਰਾਅ ਚੜ੍ਹਾਅ ਆ ਰਹੇ ਨੇ। ਹਰ ਇੱਕ ਪਾਰਟੀ ਦੇ ਵਿੱਚ ਅਜਿਹੇ ਹਾਲਾਤ ਬਣ ਜਾਂਦੇ, ਕੋਈ ਨਵੀਂ ਗੱਲ ਨਹੀਂ। ਪਰ ਕੀ ਇੱਕ ਸ਼ਖਸ ਨੂੰ ਬਚਾਉਣ ਲਈ ਜਾਂ ਫਿਰ ਪੂਰੇ ਸ਼੍ਰੋਮਣੀ akali dal ਨੂੰ ਮੁੜ ਸੁਰਜੀਤ ਕਰਨ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ? ਅੱਜ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਛਿੜ ਗਈ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਪ੍ਰਵਾਨ ਹੋਵੇਗਾ ਜਾਂ ਨਹੀਂ? ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਦੋ ਦਸੰਬਰ ਨੂੰ ਆਇਆ ਸੀ, ਲਾਗੂ ਕਿਉਂ ਨਹੀਂ ਹੋਇਆ? ਅੱਜ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਕਈ ਧਾਰਮਿਕ ਸ਼ਖਸੀਅਤਾਂ ਇਸ ਵੇਲੇ giani harpreet singh ਨਾਲ ਵੀ ਮੁਲਾਕਾਤ ਕਰ ਰਹੀਆਂ ਨੇ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਵੀ। ਇਹਦੇ ਮਾਇਨੇ ਕੀ ਹੈ? ਅੱਜ ਚਰਚਾ ਇਸ ਤੇ ਵੀ ਕਰਨੀ ਹੈ। ਗੱਲਬਾਤ ਦਿੱਲੀ ਸਿਆਸਤ ਦੀ ਵੀ ਕਰਨੀ ਹੈ, ਕਿਉਂਕਿ ਕੇਜਰੀਵਾਲ ਸਾਹਿਬ ਨਵੇਂ ਐਲਾਨ ਕਰ ਰਹੇ ਨੇ। ਉਮੀਦਵਾਰਾਂ ਦੀ ਲਿਸਟ ਇੱਕ ਹੋਰ ਜਾਰੀ ਕਰ ਦਿੱਤੀ। ਸੱਤਰ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਹੋ ਗਿਆ, ਚੌਵੀਆਂ ਦੀ ਟਿਕਟ ਕੱਟ ਦਿੱਤੀ ਆ। Punjab ਵਾਲੇ ਪਾਸੇ ਵੀ ਫਿਰ ਕਈਆਂ ਨੂੰ ਤਿਆਰ ਰਹਿਣਾ ਚਾਹੀਦਾ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਆ ਰਹੀਆਂ ਨੇ। ਜੇ ਦਿੱਲੀ ਦੇ ਵਿੱਚ ਟਿਕਟ ਕੱਟੀ ਗਈ ਹੈ, ਇੱਥੇ ਵੀ ਕੱਟੀ ਜਾ ਸਕਦੀ ਹੈ। ਤੇ ਦੂਸਰੇ ਪਾਸੇ ਜਿਹੜੇ ਦੋਸ਼ aam aadmi party ਤੇ ਲੱਗੇ ਆ, ਚਰਚਾ ਉਹਦੀ ਵੀ ਕਰਨੀ, ਪਰ ਸ਼ੁਰੂਆਤ ਕਿਸਾਨਾਂ ਤੋਂ ਕਰਦੇ ਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤੇ ਬੈਠੇ ਨੇ, ਚੌਂਤੀ ਦਿਨ ਦਾ ਸਮਾਂ ਹੋ ਗਿਆ। ਅੱਜ Punjab ਬੰਦ ਦਾ ਸੱਦਾ ਦਿੱਤਾ ਗਿਆ ਸੀ। ਵੱਖ-ਵੱਖ ਜ਼ਿਲ੍ਹਿਆਂ 'ਚ ਬੰਦ ਦਾ ਅਸਰ ਵੀ ਦੇਖਣ ਨੂੰ ਮਿਲਿਆ। ਸੱਤ ਵਜੇ ਹੀ, ਸਵੇਰੇ ਸੱਤ ਵਜੇ ਹੀ ਸਾਰੇ ਪਾਸਿਓਂ ਬੰਦ ਦੀਆਂ ਖਬਰਾਂ ਆ ਗਈਆਂ। amritsar ਤੋਂ ਭੰਡਾਰੀਪੁਰ, ਜਲੰਧਰ ਦੀ ਗੱਲ ਕਰੀਏ ਧੰਨੋਵਾਲੀ ਫਾਟਕ, ਲੁਧਿਆਣਾ, ਫਗਵਾੜਾ, ਪਟਿਆਲਾ, Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਦੋਂ ਖਬਰਾਂ ਆਈਆਂ ਕਿ ਸਿਰਫ ਐਮਰਜੈਂਸੀ ਸੇਵਾਵਾਂ ਹੀ ਚੱਲਣੀਆਂ, ਤਾਂ ਕਈ ਥਾਵਾਂ ਤੇ ਦੇਖਣ ਨੂੰ ਮਿਲਿਆ ਸੀ ਕਿ ਐਂਬੂਲੈਂਸ ਜਾ ਰਹੀ ਸੀ, ਰਸਤਾ ਦਿੱਤਾ। ਵਿਦੇਸ਼ ਜਾਣਾ ਸੀ ਕਈਆਂ ਨੇ, ਉਹਨਾਂ ਦੇ ਗੱਡੀਆਂ ਨੂੰ ਨਹੀਂ ਰੋਕਿਆ ਗਿਆ। ਵਿਦਿਆਰਥੀਆਂ ਦਾ ਪੇਪਰ ਸੀ ਜਿਨ੍ਹਾਂ ਦਾ, ਉਹਨਾਂ ਨੂੰ ਨਹੀਂ ਰੋਕਿਆ ਗਿਆ। ਕਈਆਂ ਦੇ ਇੰਟਰਵਿਊ ਸੀ, ਪਰ ਜਿਹੜੇ ਮੋਟਰਸਾਈਕਲਾਂ ਤੇ ਚੱਕਰ ਲਗਾ ਰਹੇ ਸੀ ਉਹਨਾਂ ਨੂੰ ਜ਼ਰੂਰ ਰੋਕਿਆ, ਗੱਡੀਆਂ ਰੋਕੀਆਂ। ਨਾਲ ਹੀ ਅੱਜ ਦੇਖਣ ਵਿੱਚ ਮਿਲਿਆ ਕਿ ਬਹੁਤ ਸਾਰੀਆਂ ਯੂਨੀਅਨ ਨੇ ਸਾਥ ਦਿੱਤਾ। ਦੁੱਧ ਪਾਉਣ ਵਾਲੇ ਦੋਧੀਆਂ ਨੇ ਸਵੇਰੇ ਹੀ ਕਹਿ ਦਿੱਤਾ ਸੀ ਕਿ ਅਸੀਂ ਨਾਲ ਹੈ। ਇਸ ਤੋਂ ਇਲਾਵਾ ਨਿੱਜੀ ਬੱਸ ਆਪਰੇਟਰ ਬੱਸ ਸਟੈਂਡ ਵੀ ਦੇਖੇ ਖਾਲੀ ਦੇਖਣ ਨੂੰ ਮਿਲੇ। ਸਵਾਰੀਆਂ ਭਾਵੇਂ ਪਰੇਸ਼ਾਨ ਜ਼ਰੂਰ ਹੋਈਆਂ ਸੀ, ਪਰ ਕਿਸਾਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ। ਉਹ ਕਹਿੰਦੇ ਕਰ ਕੁਛ ਨਹੀਂ ਸਕਦੇ ਕਿਉਂਕਿ ਅਸੀਂ ਵੀ ਮਜਬੂਰ ਆ, ਪਰ ਅਸੀਂ ਮਾਫੀ ਮੰਗਦੇ ਹਾਂ। ਪਰ ਫਿਰ ਵੀ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਦੇਖਣ ਨੂੰ ਮਿਲਿਆ। ਅਗਲੀ ਰਣਨੀਤੀ ਕੀ ਹੋਵੇਗੀ, ਇਹਦਾ ਐਲਾਨ ਦੇਖਦੇ ਹਾਂ ਕਿਸਾਨ ਆਗੂ ਕੀ ਕਰਦੇ ਨੇ। ਪਰ ਜਿਹੜਾ ਅੱਜ ਪ੍ਰਭਾਵ ਦਬਾਅ ਬਣਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਦੋ ਪੱਖ ਨੇ ਇੱਥੇ। ਲੋਕ ਕਹਿੰਦੇ ਨੇ ਕਿ Punjab ਬੰਦ ਕਿਉਂ ਕੀਤਾ, ਲੋਕ ਕਹਿ ਰਹੇ ਨੇ ਕਿ ਪੰਜਾਬੀਆਂ ਨੂੰ ਪਰੇਸ਼ਾਨ ਕਿਉਂ ਕੀਤਾ। ਇੱਕ ਤਾਂ ਇਹ ਗੱਲ ਹੈ, ਉਹ ਕਹਿੰਦੇ ਕਿ ਲੋਕ ਪਰੇਸ਼ਾਨ ਹੋਏ, ਗੱਲ ਠੀਕ ਹੈ, ਪਰ ਕਿਸਾਨ ਵੀ ਤਾਂ ਪਰੇਸ਼ਾਨ ਨੇ, ਜਿਨ੍ਹਾਂ ਨੂੰ ਸੜਕਾਂ ਤੇ ਬੈਠਣ ਨੂੰ ਮਜਬੂਰ ਹੋਣਾ ਪੈ ਰਿਹਾ, ਜਿਨ੍ਹਾਂ ਨੂੰ ਇੰਨੀ ਠੰਡ ਦੇ ਵਿੱਚ ਮਜਬੂਰ ਹੋਣਾ ਪੈ ਰਿਹਾ। ਖਨੌਰੀ ਬਾਰਡਰ ਤੇ ਕਿਸ ਤਰ੍ਹਾਂ ਦੇ ਹਾਲਾਤ ਹੈ ਸਭ ਨੂੰ ਪਤਾ ਹੈ। ਸ਼ੰਭੂ ਬੈਰੀਅਰ ਤੇ ਅਜੇ ਵੀ ਮੋਰਚਾ ਚੱਲਦਾ ਪਿਆ। ਤਾਂ ਫਿਰ ਉਹ ਕਹਿੰਦੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਲੋਕ ਵੀ ਆਪਣੀ ਜਗ੍ਹਾ ਪਰੇਸ਼ਾਨ ਨੇ, ਕਹਿੰਦੇ ਭਾਰਤ ਬੰਦ ਕਿਉਂ ਨਹੀਂ ਕੀਤਾ, ਤੁਸੀਂ Punjab ਵਿੱਚ ਅਜਿਹਾ ਕਿਉਂ ਕੀਤਾ। ਮਤਲਬ ਕਿ ਇੱਕ ਮਾਹੌਲ ਇਹਨਾਂ ਦੇ ਖਿਲਾਫ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਪਿੱਛੇ ਕੌਣ ਕੰਮ ਕਰ ਰਿਹਾ? ਇੱਦਾਂ ਦੀਆਂ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਨਾ ਕਿ ਇਹ ਪਰੇਸ਼ਾਨ ਕਰ ਰਿਹਾ, ਇਹ ਚੰਗੀਆਂ ਗੱਲਾਂ ਨਹੀਂ। ਅਸੀਂ ਫਿਰ ਕਹਿੰਦੇ ਹਾਂ ਦੋਹੇ ਪੱਖ ਆਪਣੀ ਆਪਣੀ ਜਗ੍ਹਾ ਨੇ, ਕਿਸਾਨਾਂ ਦੀਆਂ ਮੰਗਾਂ ਨੇ, ਸਰਕਾਰ ਨੂੰ ਉੱਧਰ ਧਿਆਨ ਦੇਣਾ ਚਾਹੀਦਾ, ਪਰ ਇੱਧਰ ਲੋਕ ਵੀ ਆ ਜਿਹੜੇ ਪਰੇਸ਼ਾਨ ਹੁੰਦੇ ਨੇ, ਉਹਨਾਂ ਦੀਆਂ ਪਰੇਸ਼ਾਨੀਆਂ ਦਾ ਵੀ ਖਿਆਲ ਰੱਖਣਾ ਪੈਣਾ। ਹੁਣ ਜਦੋਂ ਇਸ ਮਾਮਲੇ ਤੇ ਮਾਣਯੋਗ ਅਦਾਲਤ ਇਹ ਕਹਿੰਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਬਹੁਤ ਕੀਮਤੀ ਆ, ਉਹਨਾਂ ਨੇ Punjab ਸਰਕਾਰ ਨੂੰ ਇਹ ਕਹਿਤਾ ਸੀ ਕਿ ਸਮੱਸਿਆ ਖੜੀ ਤੁਸੀਂ ਪਹਿਲਾਂ ਕਰ ਦਿੱਤੀ ਹੈ ਤੇ ਬਾਅਦ ਵਿੱਚ ਕਹਿੰਦੇ ਹੋ ਕਿ ਸਾਡੇ ਕੋਲ ਹੱਲ ਨਹੀਂ ਹੋ ਰਿਹਾ, ਅਜਿਹਾ ਕਿਉਂ? ਕੀ ਵਾਕਈ ਇਹਦੇ ਵਿੱਚ ਸਾਰੀ ਗਲਤੀ Punjab ਦੀ ਆ, Punjab ਸਰਕਾਰ ਦੀ ਹੈ? ਕੀ ਇਹਦੇ ਵਿੱਚ ਕੇਂਦਰ ਵਾਲੇ ਪਾਸਿਓਂ ਜਾਂ ਹਰਿਆਣਾ ਸਰਕਾਰ ਉਹਨਾਂ ਦੀ ਕੋਈ ਦਖਲ ਅੰਦਾਜ਼ੀ ਨਹੀਂ ਹੋਈ? ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਰਸਤੇ ਵਿੱਚ ਹਰਿਆਣਾ ਸਰਕਾਰ ਨੇ, ਹਰਿਆਣਾ ਪ੍ਰਸ਼ਾਸਨ ਨੇ ਰੋਕਿਆ ਉਹਨਾਂ ਨੂੰ, ਬੈਰੀਕੇਡ ਲਗਾਏ ਸੀ। ਫਿਰ ਲੋਕ ਕਹਿਣ ਵਾਲੇ, ਮਾਹਰ ਕਹਿਣ ਵਾਲੇ ਗੱਲ ਕਰਦੇ ਆ ਕਿ ਇਹ 'ਚ Punjab ਦੀ ਗਲਤੀ ਕਿੱਥੇ ਆ। ਦੂਜੀ ਚੀਜ਼ ਉਹ ਕਹਿ ਰਹੇ ਆ ਕਿ ਇਹ ਲਈ ਜ਼ਿੰਮੇਵਾਰ ਇਕੱਲਾ Punjab ਨਹੀਂ, ਕੇਂਦਰ ਸਰਕਾਰ ਹੈ, ਕਿਉਂਕਿ ਤਿੰਨ ਖੇਤੀ ਕਾਨੂੰਨ ਜਦੋਂ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਬਾਅਦ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਉਹਨਾਂ ਕਾਨੂੰਨਾਂ ਨੂੰ ਰੱਦ ਕਰਨ ਦਾ ਫੈਸਲਾ ਵੀ ਲਿਆ, ਪਰ ਅਧਿਕਾਰਿਕ ਤੌਰ ਤੇ ਅਧਿਕਾਰਿਕ ਤੌਰ ਤੇ ਇਹ ਵਾਅਦੇ ਤੋਂ ਮੁੱਕਰੇ ਨੇ। ਹੁਣ ਇਹਦੇ ਪਿੱਛੇ ਕੇਂਦਰ ਸਰਕਾਰ ਦੀ ਗਲਤੀ ਹੈ। ਹੁਣ ਜਦੋਂ ਗੱਲ ਮਾਣਯੋਗ ਅਦਾਲਤ ਵਿੱਚ ਹੈ, ਸੁਪਰੀਮ ਕੋਰਟ ਨੇ ਕਿਹਾ ਕਿ Punjab ਸਰਕਾਰ ਪਹਿਲਾਂ ਸਮੱਸਿਆ ਖੜੀ ਕਰ ਦਿੰਦੀ ਹੈ ਤੇ ਬਾਅਦ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਹਾਲਾਤ ਸਾਡੇ ਵੱਸੋਂ ਬਾਹਰ ਨੇ, ਅਜਿਹੇ ਹਾਲਾਤ ਪੈਦਾ ਕਿਨ ਕੀਤੇ? ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਰਸਤੇ ਵਿੱਚ ਰੋਕਿਆ ਤਾਂ ਇਹਨਾਂ ਨੂੰ ਹਰਿਆਣੇ ਵਾਲਿਆਂ ਨੇ ਰੋਕਿਆ। ਬਾਰਡਰ ਦੇ ਉੱਪਰ ਜੇਕਰ ਕਿਸਾਨ ਬੈਠੇ ਤਾਂ ਇਸ ਕਰਕੇ ਸੀ ਕਿਉਂਕਿ ਅੱਗੇ ਬੈਰੀਕੇਡ ਲਗਾਏ ਸੀ।
ਹੰਝੂ ਗੈਸ ਦੇ ਗੋਲੇ ਛੱਡੇ ਗਏ, ਤਿੰਨ ਵਾਰ ਇਹਨਾਂ ਨੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਾਣੀ ਦੀਆਂ ਵਾਛੜਾਂ ਕੀਤੀਆਂ ਗਈਆਂ, ਵਾਪਸ ਆਏ, ਜ਼ਖਮੀ ਕਿਸਾਨ ਵੀ ਹੋਏ। ਤਾਂ ਫਿਰ ਉਹਦੇ ਵਿੱਚ ਦੂਸਰਾ ਪੱਖ ਜਿਹੜਾ ਅਸੀਂ ਚਰਚਾ ਕਰ ਰਹੇ, ਉਹਦੇ ਵਿੱਚ ਕੇਂਦਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਮਾਣਯੋਗ ਅਦਾਲਤ ਨੇ ਕੁਝ ਵੀ ਨਹੀਂ ਕਿਹਾ। ਹਾਲਾਂਕਿ ਅਸੀਂ ਅਦਾਲਤ ਦੇ ਫੈਸਲਿਆਂ ਤੇ ਉਂਗਲ ਨਹੀਂ ਚੁੱਕ ਰਹੇ, ਪਰ ਟੀਕਾ ਟਿੱਪਣੀ ਤਾਂ ਕੀਤੀ ਜਾ ਸਕਦੀ ਹੈ। ਹੁਣ ਜਦੋਂ ਮਾਣਯੋਗ ਅਦਾਲਤ ਇਹ ਗੱਲ ਕਹਿੰਦੀ ਹੈ ਕਿ ਕੇਂਦਰ ਸਰਕਾਰ ਨੂੰ ਜੇਕਰ ਮਦਦ ਦੀ ਜ਼ਰੂਰਤ ਹੈ ਤੇ ਉਹਦੀ ਮਦਦ ਲੈ ਲਈ ਜਾਵੇ, ਜਾਂ ਉਹਨਾਂ ਨੂੰ ਲੋੜ ਸਾਨੂੰ ਪਈ ਤਾਂ ਅਸੀਂ ਕਹਾਂਗੇ ਕੇਂਦਰ ਸਰਕਾਰ ਨੂੰ ਵੀ ਬਈ ਲੋੜ ਪੈਣ ਤੇ ਕਿਉਂ ਕਹਿਣਾ, ਕੇਂਦਰ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਕਿ ਹਾਲਾਤ ਖਰਾਬ ਹੁੰਦੇ ਜਾ ਰਹੇ ਨੇ। ਦੂਸਰੇ ਪਾਸੇ ਜਦੋਂ ਇਹ ਸਮੱਸਿਆ ਦੀ ਗੱਲ ਆਉਂਦੀ ਹੈ, ਮਾਣਯੋਗ ਅਦਾਲਤ ਨੇ ਕਿਹਾ ਕਿ ਡੱਲੇਵਾਲ ਹੁਰਾਂ ਦੀ ਸਿਹਤ ਬਹੁਤ ਕੀਮਤੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਬੰਦਾ ਘਰ ਦੇ ਵਿੱਚ ਹੀ ਹੱਸਦਾ ਵਸਦਾ ਵਧੀਆ ਲੱਗਦਾ, ਪਰ ਜਦੋਂ ਸਿੱਧਾ ਹੀ ਕਹਿ ਦੋ ਸੱਤਰ ਬਹੱਤਰ ਸਾਲ ਦਾ ਬੰਦਾ ਹੋਵੇ, ਟੈਸਟ ਦੇਖੇ ਤੋਂ ਬਿਨਾਂ ਹੀ ਕਿ ਬਿਲਕੁਲ ਠੀਕ ਹੈ, ਇਹ ਵੀ ਗੱਲਾਂ ਚੰਗੀਆਂ ਨਹੀਂ। Punjab ਸਰਕਾਰ ਦੀ ਇਸ ਮਾਮਲੇ ਤੇ ਢਿੱਲ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਕੁਛ ਕੁ ਥਾਵਾਂ ਤੇ ਜੇਕਰ ਦੇਖਿਆ ਜਾਵੇ ਪਹਿਲੇ ਪੱਚੀ ਦਿਨ ਕਿਸੇ ਵੱਡੇ ਅਧਿਕਾਰੀ ਨੇ ਕਿਸੇ ਪਾਸਿਓਂ ਬਹੁਤੀ ਮੰਤਰੀਆਂ ਨੇ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਨਹੀਂ, ਇੱਕਾ ਦੁੱਕਾ ਮੰਤਰੀ ਮਿਲੇ ਨੇ, ਪਰ ਬਾਕੀ ਕੀ ਕਾਰਨ ਸੀਗਾ? ਉਹ ਚੁੱਪੀ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਲੱਗਦਾ ਪਿਆ ਥੋੜਾ ਬਹੁਤਾ ਪਰੇਸ਼ਾਨ ਜ਼ਰੂਰ ਕਰਦੀ ਹੋਵੇਗੀ। ਖੈਰ, ਮਸਲਾ ਇੱਥੇ ਹੁਣ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦਾ। ਹੁਣ ਜਦੋਂ ਵੱਡੇ ਕੁਛ ਕੁ ਅਧਿਕਾਰੀ, ਉਹਦੇ ਵਿੱਚ ਐਸਐਸਪੀ, ਏਡੀਜੀਪੀ ਵੀ ਉੱਥੇ ਮਿਲ ਕੇ ਆਏ ਨੇ ਖਨੌਰੀ ਬਾਰਡਰ ਤੇ ਡੱਲੇਵਾਲ ਹੋਰਾਂ ਨੂੰ, ਉਹ ਕਹਿੰਦੇ ਆ ਕਿ ਅੰਦੋਲਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨ ਆਗੂਆਂ ਨੇ Punjab ਸਰਕਾਰ ਤੇ ਦੋਸ਼ ਲਗਾਤਾ ਕਿ ਇਹ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਕੰਮ ਕਰ ਰਹੀ ਹੈ, ਕੇਂਦਰ ਸਰਕਾਰ ਦੇ ਇਸ਼ਾਰੇ ਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਜਿਹੜੀ ਸਥਿਤੀ ਹਰ ਰੋਜ਼ ਬਦਲਦੀ ਪਈ ਹੈ, ਕੌਣ ਕਿਹਦੇ ਇਸ਼ਾਰੇ ਤੇ ਕੰਮ ਕਰਦਾ ਇਹ ਸਮਾਂ ਦੱਸੇਗਾ, ਪਰ ਜਿਸ ਹਿਸਾਬ ਨਾਲ ਸਥਿਤੀ ਬਣਦੀ ਜਾ ਰਹੀ ਹੈ, ਲੱਗਦਾ ਪਿਆ ਕਿ ਕਿਸਾਨਾਂ ਦੇ ਇਸ ਅੰਦੋਲਨ ਨੂੰ ਕਿਤੇ ਦਬਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ। ਦੂਜਾ ਪੱਖ ਇੱਕ ਹੋਰ ਹੈ, ਬਹੁਤ ਸਾਰੀਆਂ ਜਥੇਬੰਦੀਆਂ ਅੱਜ ਨਾਲ ਤੁਰੀਆਂ ਨਹੀਂ, ਖਾਸ ਤੌਰ ਤੇ ਕਿਸਾਨ ਜਥੇਬੰਦੀਆਂ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ 'ਚ ਕਿਸਾਨਾਂ ਦਾ ਅੰਦੋਲਨ ਸ਼ੁਰੂ ਹੋਇਆ, ਉਸ ਵੇਲੇ ਸੰਯੁਕਤ ਕਿਸਾਨ ਮੋਰਚਾ ਨਾਲ ਖੜਿਆ। ਇਸ ਵਾਰ ਬਹੁਤੀਆਂ ਧਿਰਾਂ ਨਾਲ ਨਹੀਂ ਖੜੀਆਂ, ਜਿਹਦੇ ਕਰਕੇ ਇੱਕ ਹਿੱਸੇ ਵਿੱਚ ਕਿਸਾਨਾਂ ਦੇ ਇੱਕ ਹਿੱਸੇ ਦੇ ਵਿੱਚ ਰੋਸ ਜ਼ਰੂਰ ਹੈ, ਪਰ ਦੂਸਰੇ ਪਾਸੇ Punjab ਦੇ ਲੋਕਾਂ ਦਾ ਸਾਥ ਮਿਲਣਾ, ਸਰਵਣ ਸਿੰਘ ਪੰਧੇਰ ਹੋਰਾਂ ਦਾ ਇਹ ਕਹਿਣਾ ਕਿ ਸਾਨੂੰ ਸਾਥ ਮਿਲਿਆ, ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ। ਅਫਵਾਹਾਂ ਤੋਂ ਬਚਿਆ ਜਾਵੇ, ਕਿਸੇ ਤਰੀਕੇ ਦੀ ਕੋਈ ਵੀ ਅਫਵਾਹ ਤੇ ਧਿਆਨ ਨਾ ਦਿੱਤਾ ਜਾਵੇ, ਸਾਡਾ ਅੰਦੋਲਨ ਕਾਮਯਾਬੀ ਵੱਲ ਹੈ। ਕਾਮਯਾਬੀ ਵੱਲ ਹੈ ਜਾਂ ਨਹੀਂ ਇਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਸਮੱਸਿਆਵਾਂ ਵੱਧ ਸਕਦੀਆਂ ਨੇ। ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰੀ, ਜਿਨ੍ਹਾਂ ਦੀ ਸਿਹਤ ਗੰਭੀਰ ਇਸ ਕਰਕੇ ਸੀ, ਖਾਣਾ ਪੀਣਾ ਬੰਦ ਕੀਤਾ, ਪਰ ਹੁਣ ਪਾਣੀ ਵੀ ਨਹੀਂ ਪੀਂਦੇ, ਉਲਟੀਆਂ ਦੀ ਸਮੱਸਿਆ ਆ ਰਹੀ ਹੈ, ਤੇ ਜੇਕਰ ਇਨਫੈਕਸ਼ਨ ਸਰੀਰ ਵਿੱਚ ਵੱਧ ਗਈ ਤਾਂ ਅਸੀਂ ਉਹ ਗੱਲ ਕਰਨੀ ਨਹੀਂ ਚਾਹੁੰਦੇ। ਖਬਰ ਕਿਸੇ ਵੇਲੇ ਵੀ ਅਜਿਹੀ ਸੁਣਨੇ ਨੂੰ ਮਿਲ ਸਕਦੀ ਹੈ।
ਫਿਰ ਬਾਅਦ ਦੇ ਵਿੱਚ ਰਾਸ਼ਟਰਪਤੀ ਕੋਲ ਟਾਈਮ ਮੰਗਿਓ, ਜਿੱਥੋਂ ਮਰਜ਼ੀ ਟਾਈਮ ਮੰਗ ਲਿਓ, ਤੁਸੀਂ ਜਾ ਸਕਦੇ ਆ, ਅਧਿਕਾਰ ਹੈ ਤੁਹਾਡਾ, ਲੋਕਤੰਤਰ ਹੈ, ਲੋਕਤੰਤਰ ਤੁਹਾਨੂੰ ਜਿਹਨੂੰ ਮਰਜ਼ੀ ਮਿਲਣ ਦੀ ਇਜਾਜ਼ਤ ਦਿੰਦਾ। ਪਰ ਕਿਸਾਨ ਜਥੇਬੰਦੀਆਂ ਦਾ ਇੱਕ ਨਾ ਹੋਣਾ, ਇੱਕ ਇਸ ਵੇਲੇ ਸਵਾਲ ਖੜੇ ਹੋ ਰਹੇ ਨੇ। ਦੂਸਰਾ, ਸਰਕਾਰਾਂ ਵੱਲੋਂ ਅਣਦੇਖਿਆ ਕਰਨਾ, ਇਹ ਤੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜ ਰਹੀਆਂ ਨੇ। ਦੇਖਦੇ ਹਾਂ ਆਉਂਦੇ ਦਿਨਾਂ ਨੂੰ ਹਾਲਾਤ ਕਿੱਧਰ ਨੂੰ ਜਾਂਦੇ ਆ, ਪਰ ਇੰਨਾ ਜ਼ਰੂਰ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਥਿਤੀ ਇਸ ਵੇਲੇ ਚਿੰਤਾਜਨਕ ਬਣੀ ਹੋਈ ਹੈ, ਹਾਲਾਤ ਗੰਭੀਰ ਨਜ਼ਰ ਆ ਰਹੇ ਹੈ। ਗੱਲ ਸ਼੍ਰੋਮਣੀ akali dal ਦੀ ਕਰਦੇ ਹਾਂ। ਸ਼੍ਰੋਮਣੀ akali dal ਦੇ ਵਿੱਚ ਕਈ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਹੇ ਨੇ। ਇਸ ਵੇਲੇ ਬਹੁਤ ਸਾਰੇ ਲੀਡਰ ਦੁਚਿੱਤੀ ਦੇ ਵਿੱਚ ਨੇ ਕਿ ਫੈਸਲਾ ਕੀ ਲਿਆ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮਨਾਮਾ ਜਾਰੀ ਹੋਇਆ ਸੀ, ਉਸ ਤੋਂ ਬਾਅਦ ਦੀ ਸਥਿਤੀ ਤੇ ਹੁਣ ਦੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਹਾਲਾਂਕਿ ਚਰਚੇ ਇਹ ਵੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਜਾਰੀ ਹੋਏ ਉਹਦੀ ਅਵਗਿਆ ਹੋਈ ਹੈ, ਕਿਉਂਕਿ ਉਹਨਾਂ ਹੁਕਮਾਂ ਨੂੰ ਮੰਨਿਆ ਨਹੀਂ ਗਿਆ। ਇਹਦੇ ਵਿੱਚ ਕਿੰਨਾ ਕੁ ਸੱਚ ਹੈ ਇਹ akali dal ਦੇ ਬਹੁਤ ਸਾਰੇ ਲੀਡਰ ਜਾਣਦੇ ਹੋਣਗੇ। ਪਰ ਸੁਖਬੀਰ ਸਿੰਘ ਬਾਦਲ ਜਿਹੜੇ ਦੋ ਚਾਰ ਦਿਨ ਲੰਘਦੇ ਆ ਫਿਰ ਤੋਂ ਕਿਸੇ ਚਰਚਾ ਦਾ ਵਿਸ਼ਾ ਬਣ ਜਾਂਦੇ, ਹਾਲਾਂਕਿ ਬਹੁਤੇ ਸੁਰਖੀਆਂ ਦੇ ਵਿੱਚ ਨਹੀਂ, ਹਾਲਾਂਕਿ ਬਹੁਤੀਆਂ ਗਤੀਵਿਧੀਆਂ ਵਿੱਚ ਸ਼ਾਮਲ ਨਹੀਂ, ਪਰ ਉਹਨਾਂ ਨੂੰ ਲੈ ਕੇ ਜਾਂ ਉਹਨਾਂ ਦੇ ਘਰ ਜਾਂ ਉਹਨਾਂ ਦੇ ਨਾਲ ਹੋ ਰਹੀਆਂ ਮੀਟਿੰਗਾਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜੀ ਜਾਂਦੀਆਂ ਨੇ। ਹੁਣ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੀ ਮੁਲਾਕਾਤ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਹੋਈ ਹੈ। ਦੱਸਿਆ ਜਾ ਰਿਹਾ ਮੁਲਾਕਾਤ ਗੁੜਗਾਉਂ ਹੋਈ। ਉਸ ਤੋਂ ਪਹਿਲਾਂ giani harpreet singh ਹੋਰਾਂ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੀ ਮੁਲਾਕਾਤ ਹੁੰਦੀ ਹੈ। ਦੱਸਿਆ ਗਿਆ ਸੀ ਕਿ ਇਹ ਮੁਲਾਕਾਤ ਦੇ ਕੋਈ ਸਿਆਸੀ ਮਾਇਨੇ ਨਹੀਂ, ਉਹ ਜਾ ਰਹੇ ਸੀ, ਰਸਤੇ ਦੇ ਵਿੱਚ ਉਹਨਾਂ ਨੂੰ ਮਿਲਣ ਚਲੇ ਗਏ, ਜਾ ਸਕਦੇ ਆ, ਕੋਈ ਰੋਕ ਟੋਕ ਕਿਤੇ ਨਹੀਂ ਹੁੰਦੀ। ਪਰ ਹੌਲੀ-ਹੌਲੀ ਜਦੋਂ ਸਥਿਤੀਆਂ ਬਦਲਦੀਆਂ ਨਜ਼ਰ ਆਈਆਂ ਤਾਂ ਇੱਕ ਵੱਖਰੇ ਤਰ੍ਹਾਂ ਦੀ ਚਰਚਾ ਛਿੜ ਗਈ। ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ akali dal ਦੇ ਕੁਝ ਕੁ ਲੀਡਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੂੰ ਮਿਲੇ ਸੀ। ਇਹ ਚਰਚੇ ਨੇ ਉਹ ਇਸ ਕਰਕੇ ਮਿਲੇ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮਾਮਲੇ ਵਿੱਚ ਜੋ ਕੁਝ ਵੀ ਚੱਲ ਰਿਹਾ ਹੈ, ਜੋ ਕੁਝ ਵੀ ਸਥਿਤੀਆਂ ਲਗਾਤਾਰ ਬਦਲ ਰਹੀਆਂ ਨੇ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਹਾਲਾਂਕਿ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਦੀ ਵੀ ਸਿਆਸੀ ਤੌਰ ਤੇ ਸਿੱਧੇ ਰੂਪ 'ਚ ਕੋਈ ਵੀ ਗਤੀਵਿਧੀ ਵਿੱਚ ਨਜ਼ਰ ਨਹੀਂ ਆਏ। ਵੋਟਾਂ ਦੇ ਦਿਨਾਂ ਦੇ ਦੌਰਾਨ ਬਹੁਤ ਸਾਰੇ ਸਿਆਸਤਦਾਨ ਉੱਥੇ ਜਾਂਦੇ ਆ, ਮੱਥਾ ਟੇਕਦੇ ਨੇ, ਪਰ ਕਦੀ ਵੀ ਡੇਰੇ ਵੱਲੋਂ ਇਹ ਗੱਲ ਬਿਲਕੁਲ ਵੀ ਨਹੀਂ ਕਹੀ ਗਈ ਕਿ ਤੁਸੀਂ ਇਸ ਸਿਆਸੀ ਪਾਰਟੀ ਨੂੰ ਵੋਟ ਪਾਉਣੀ ਹੈ ਜਾਂ ਕਿਹਨੂੰ ਤੁਸੀਂ ਵੋਟ ਪਾਓ, ਇਹ ਕਦੀ ਵੀ ਨਹੀਂ ਕਿਹਾ ਗਿਆ। ਪਰ ਇਸ ਵੇਲੇ ਸ਼੍ਰੋਮਣੀ akali dal ਦੇ ਵਿੱਚ ਜੋ ਕੁਛ ਹੋ ਰਿਹਾ, ਸਥਿਤੀਆਂ ਠੀਕ ਕਰਨ ਲਈ ਸ਼੍ਰੋਮਣੀ akali dal ਦੇ ਲੀਡਰ ਉਹਨਾਂ ਨੂੰ ਮਿਲਦੇ ਨੇ, ਤਾਂ ਕੀ ਉਹਨਾਂ ਨੇ ਇਹ ਮੰਗ ਉਹਨਾਂ ਮੂਹਰੇ ਰੱਖੀ ਹੈ, ਕਿ ਉਹਨਾਂ ਨੇ ਇਹ ਗੱਲ ਕਹੀ ਹੈ? ਇੱਕ ਵੱਖਰੇ ਤਰ੍ਹਾਂ ਦੀ ਇੱਕ ਚਰਚਾ ਛਿੜ ਗਈ ਹੈ। giani harpreet singh ਹੋਰਾਂ ਦੇ ਨਾਲ ਮੁਲਾਕਾਤ ਕਰਨਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ, ਠੀਕ ਉਸ ਤੋਂ ਬਾਅਦ ਚੰਡੀਗੜ੍ਹ 'ਚ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਰਿਹਾਇਸ਼ ਤੇ ਕੋਰ ਕਮੇਟੀ ਦੀ ਮੀਟਿੰਗ ਦੇ ਮੈਂਬਰਾਂ ਦਾ ਪਹੁੰਚਣਾ, ਹੋਰ ਵੀ ਬਹੁਤ ਸਾਰੇ ਸਿਆਸਤਦਾਨਾਂ ਦਾ ਇਕੱਠ ਹੋਣਾ, ਇਹ ਦੱਸਦਾ ਪਿਆ ਕਿ ਇਸ ਬਾਬਤ ਕੋਈ ਨਾ ਕੋਈ ਫੈਸਲਾ ਆ ਸਕਦਾ ਉਹਨਾਂ ਦੇ ਅਸਤੀਫੇ ਨਾਲ ਸੰਬੰਧਿਤ। ਹਾਲਾਂਕਿ ਚਰਚਾ ਇਹ ਵੀ ਹੈ ਕਿ ਨਵੇਂ ਸਾਲ ਤੇ ਹੋ ਸਕਦਾ ਜਨਵਰੀ ਦੇ ਪਹਿਲੇ ਹਫ਼ਤੇ 'ਚ ਹੀ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਜਾਵੇ। ਜੇ ਅਸਤੀਫਾ ਪ੍ਰਵਾਨ ਹੋਣਾ ਦੀ ਚਰਚਾ ਪਹਿਲਾਂ ਹੀ ਕਿਉਂ ਛੇੜ ਦਿੱਤੀ ਗਈ ਹੈ?
ਅਸਤੀਫੇ ਦਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ, ਉਹਦਾ ਕੋਈ ਸੰਬੰਧ ਨਹੀਂ, ਅਸਤੀਫਾ ਉਹਨਾਂ ਨੇ ਪਹਿਲਾਂ ਦੇ ਦਿੱਤਾ ਸੀ। ਅਸਤੀਫਾ ਪ੍ਰਵਾਨ ਕਰਨਾ ਕਿ ਨਹੀਂ ਕਰਨਾ, ਕੁੰਡੀ ਇੱਥੇ ਅੜੀ ਹੈ। ਦੂਜੀ ਚੀਜ਼, ਜਿਹੜੇ ਲੀਡਰ ਸ਼੍ਰੋਮਣੀ akali dal ਸੁਧਾਰ ਲਹਿਰ ਦੇ ਸੀ, ਜਿਨ੍ਹਾਂ ਨੇ ਅਲੱਗ ਹੋ ਕੇ ਜਿਹਨੂੰ ਬਾਗੀ ਕਿਹਾ ਸੀਗਾ, ਦਾਗੀ ਤੇ ਬਾਗੀ ਸ਼ਬਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵਰਤਿਆ। ਉਹ ਕਹਿੰਦੇ ਸੀ ਦਾਗੀ ਤੇ ਬਾਗੀਆਂ ਨੂੰ ਹਟ ਜਾਣਾ ਚਾਹੀਦਾ, ਇੱਕ ਮੰਚ ਤੇ ਸ਼੍ਰੋਮਣੀ akali dal ਨੂੰ ਇਕੱਠੇ ਕਰਨ ਦੀ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ। ਇੱਕ ਪਾਸਿਓਂ ਤਾਂ ਹੁਣ ਉਹ ਲੀਡਰ ਤਿਆਰ ਨੇ, ਪਰ ਕੀ akali dal ਦੇ ਲੀਡਰ ਉਹਨਾਂ ਨੂੰ ਨਾਲ ਲੈ ਕੇ ਚੱਲਣ ਨੂੰ ਤਿਆਰ ਨਹੀਂ? ਚਰਚਾ ਤੇ ਇਸ ਗੱਲ ਦੀ ਵੀ ਹੈ। ਹੁਣ ਮੀਟਿੰਗ ਦੇ ਵਿੱਚ ਕੀ ਇਸ ਮੁੱਦੇ ਤੇ ਸਭ ਤੋਂ ਵੱਧ ਵਿਚਾਰ ਕੀਤਾ ਜਾ ਰਿਹਾ ਕਿ ਇਹਨਾਂ ਲੀਡਰਾਂ ਨੂੰ ਨਾਲ ਰੱਖਣਾ ਕਿ ਨਹੀਂ, ਕਿਉਂਕਿ ਜਿਨ੍ਹਾਂ ਦੇ ਕਰਕੇ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਦੋਸ਼ ਲਗਾਏ, ਉਹਨਾਂ ਦੇ ਵਿੱਚੋਂ ਦੋਨਾਂ ਦੋਸ਼ਾਂ ਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਵੀਕਾਰ ਵੀ ਕੀਤਾ ਕਿ ਉਹਨਾਂ ਲੀਡਰਾਂ ਨੂੰ ਨਾਲ ਲੈ ਕੇ ਚੱਲਿਆ ਜਾ ਸਕਦਾ ਹੈ, ਕੀ akali dal ਨਾਲ ਅੱਗੇ ਵਧੇਗਾ ਉਹਨਾਂ ਲੀਡਰਾਂ ਨੂੰ ਲੈ ਕੇ? ਇਹ ਸਵਾਲ ਹੈ। ਜੇਕਰ ਨਹੀਂ ਵਧਦੇ ਤਾਂ ਹੁਕਮਨਾਮਾ ਜਾਰੀ ਹੋਇਆ, ਕੀ ਹੁਕਮਨਾਮੇ ਦੀ ਅਵਗਿਆ ਹੋਵੇਗੀ? ਬਹੁਤ ਸਾਰੀਆਂ ਸਥਿਤੀਆਂ ਅਸੀਂ ਫਿਰ ਕਹਿੰਦੇ ਹਾਂ ਬਦਲਦੀਆਂ ਨਜ਼ਰ ਆ ਰਹੀਆਂ ਨੇ, ਪਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਪ੍ਰਵਾਨ ਪਹਿਲੇ ਹਫ਼ਤੇ ਕਹਿੰਦੇ ਹੋ ਸਕਦਾ ਹੈ। ਦੂਸਰੇ ਪਾਸੇ ਇਸ ਮਾਮਲੇ ਵਿੱਚ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ ਚੀਮਾ ਸਾਹਿਬ ਵੱਲੋਂ, ਦਲਜੀਤ ਸਿੰਘ ਚੀਮਾ। ਹੁਣ ਡਾਕਟਰ ਦਲਜੀਤ ਸਿੰਘ ਚੀਮਾ ਦੇ ਉੱਪਰ ਕਈ ਦੋਸ਼ ਵੀ ਲੱਗੇ ਆ, ਪਰ ਉਹ ਅਹਿਮ ਭੂਮਿਕਾ ਵੀ ਨਿਭਾ ਰਹੇ ਆ। ਜਦੋਂ ਸਥਿਤੀ ਇਦਾਂ ਦੀ ਬਣ ਗਈ ਆ ਕਿ ਹੁਣ akali dal ਦੇ ਲੀਡਰ ਇਕੱਠਾ ਵੀ ਹੋਣਾ ਚਾਹੁੰਦੇ ਆ ਤੇ ਨਾਲ ਕੁਛ ਕੁ ਚੱਲਣਾ ਵੀ ਨਹੀਂ ਚਾਹੁੰਦੇ, ਨਵੀਂ ਇੱਕ ਹੋਰ ਚਰਚਾ ਛਿੜ ਗਈ ਆ ਕਿ ਸੁਖਬੀਰ ਸਿੰਘ ਬਾਦਲ ਹੋਰੀ ਹੀ ਪ੍ਰਧਾਨ ਹੋਣਗੇ, ਹੋਣਗੇ ਕਿ ਨਹੀਂ, ਕੋਰ ਕਮੇਟੀ ਤੋਂ ਬਾਅਦ ਵਰਕਿੰਗ ਕਮੇਟੀ ਵਿੱਚ ਕੀ ਫੈਸਲਾ ਲਿਆ ਜਾਂਦਾ ਇਹ ਸਮਾਂ ਦੱਸੇਗਾ। ਪਰ ਕਈ ਤਰ੍ਹਾਂ ਦੀਆਂ ਇਹ ਜਿਹੜੀਆਂ ਚਰਚਾ ਛਿੜੀਆਂ ਨੇ ਸ਼੍ਰੋਮਣੀ akali dal ਲਈ ਉਤਰਾਅ ਚੜ੍ਹਾਅ ਦੀ ਸਥਿਤੀ ਦੇ ਵਿੱਚੋਂ ਨਿਕਲਦੇ ਹੋਏ ਦੇਖਦੇ ਹਾਂ ਨਵੀਂ ਸਥਿਤੀ ਕਿਹੜੀ ਬਣਦੀ ਆ। ਕੀ ਇਸ ਵੇਲੇ ਇੱਕ ਨਵਾਂ akali dal ਤਾਂ ਨਹੀਂ ਇਹਨਾਂ ਦੇ ਵਿੱਚੋਂ ਨਿਕਲ ਆਏਗਾ? ਉਹ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਕੁਝ ਕੁ ਹੋਰ ਜਥੇਬੰਦੀਆਂ, ਕੁਝ ਹੋਰ ਧਾਰਮਿਕ ਲੀਡਰ, ਕੁਝ ਹੋਰ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਸ਼੍ਰੋਮਣੀ akali dal ਦੇ ਪਾਰਟੀ ਦੇ ਚੋਣ ਨਿਸ਼ਾਨ ਤੇ ਵੋਟ ਨਹੀਂ ਲੜੀਆਂ, ਆਜ਼ਾਦ ਤੌਰ ਤੇ ਜਿੱਤ ਹਾਸਲ ਕੀਤੀ ਉਹਨਾਂ ਨੇ, ਤੇ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਵੀ ਨਜ਼ਰ ਆ ਰਹੇ ਸੀ, ਚਾਹੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹੋਣ, ਚਾਹੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਹੋਣ, ਲੋਕ ਉਹਨਾਂ ਦੇ ਨਾਲ ਪਿੱਛੇ ਤੁਰੇ ਨੇ। ਕਿ ਉਹਨਾਂ ਨੂੰ ਨਾਲ ਮਿਲਾ ਕੇ ਅੱਗੇ ਵੱਲ ਵਧਿਆ ਜਾ ਸਕਦਾ ਹੈ? ਕਿ ਸ਼੍ਰੋਮਣੀ akali dal ਸੁਧਾਰ ਲਹਿਰ ਚਲਾਉਣ ਵਾਲੇ ਲੀਡਰ ਸਾਰਾ ਕੁਝ ਭੁੱਲ ਕੇ akali dal ਵਿੱਚ ਉਹਨਾਂ ਦੀ ਨਵੀਂ ਲੀਡਰਸ਼ਿਪ ਤਹਿਤ ਕੰਮ ਕਰ ਸਕਦੇ ਨੇ, ਜਾਂ ਫਿਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕਹਿੰਦੇ ਸੀ ਪਾਰਟੀ ਚੱਲ ਹੀ ਨਹੀਂ ਸਕਦੀ, ਪਹਿਲਾਂ ਵੀ ਚੱਲਦੀ ਰਹੀ ਹੈ, ਬਾਅਦ ਵਿੱਚ ਵੀ ਚੱਲੇਗੀ? ਕਿ ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਸ਼ੁਰੂ ਹੋ ਗਈਆਂ ਕਿ ਉਹਨਾਂ ਤੋਂ ਬਿਨਾਂ ਨਹੀਂ ਹੋ ਸਕਦਾ ਕੁਝ ਵੀ, ਇਹ ਸਾਰੀਆਂ ਗੱਲਾਂ ਤੇ ਰੋਕ ਲੱਗੇਗੀ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਇੰਨਾ ਜ਼ਰੂਰ ਹੈ akali dal ਇਸ ਵੇਲੇ ਮੁਸ਼ਕਲ ਦੌਰ ਦੇ ਵਿੱਚੋਂ ਨਿਕਲਦਾ ਨਜ਼ਰ ਆ ਰਿਹਾ, ਹਰ ਰੋਜ਼ ਇਹ ਸੰਕਟ ਗਹਿਰਾ ਨਜ਼ਰ ਆ ਰਿਹਾ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਦਿੱਲੀ ਦੀ। ਦਿੱਲੀ ਦੀ ਸਿਆਸਤ ਦੀ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਜਦੋਂ ਪਹਿਲੀ ਵਾਰ ਬਣੇ ਤਾਂ ਉਸ ਵੇਲੇ ਕਿਹਾ ਗਿਆ ਜੀ ਪਾਰਟੀ ਪਤਾ ਨਹੀਂ ਕੰਮ ਕਰੇਗੀ ਜਾਂ ਨਹੀਂ, ਲੋਕਾਂ ਨਾਲ ਵਾਅਦੇ ਕੀਤੇ ਸੀ। ਉਸ ਤੋਂ ਬਾਅਦ ਜਦੋਂ ਦੂਜੀ ਵਾਰ ਫਿਰ ਮੁੱਖ ਮੰਤਰੀ ਬਣੇ, ਸ਼ੀਲਾ ਦੀਕਸ਼ਤ ਨੂੰ ਹਰਾਇਆ, ਹਾਲਾਂਕਿ ਜ਼ਮਾਨਤ ਵੀ ਉਹਨਾਂ ਦੀ ਜ਼ਬਤ ਹੋ ਗਈ, ਬਹੁਤ ਸਾਰੇ ਲੋਕਾਂ ਨੇ ਸਮਰਥਨ ਦਿੱਤਾ, aam aadmi party ਨੂੰ ਅਸੀਂ ਮੌਕਾ ਦਿੰਦੇ ਹਾਂ।
ਰਾਤੋਂ ਰਾਤ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਸਾਨੂੰ ਇੱਕ ਵਾਰੀ ਜਿਤਾਓ, ਜਿਸ ਘਰ ਦੇ ਵਿੱਚ, ਜਿਸ ਹਲਕੇ 'ਚ ਟੂਟੀ 'ਚ ਪਾਣੀ ਨਹੀਂ ਆਉਂਦਾ, ਪਿਛਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤਾ, ਅਸੀਂ ਪਾਣੀ ਕਹਿੰਦੇ ਭੇਜਾਂਗੇ। ਸ਼ਾਮ ਤੱਕ ਪਾਣੀ ਆਇਆ, ਸੱਤ ਵਜੇ ਤੋਂ ਪਹਿਲਾਂ ਪਾਣੀ ਉੱਥੇ ਪਹੁੰਚਿਆ। ਲੋਕਾਂ ਦਾ ਯਕੀਨ ਹੋਰ ਪੱਕਾ ਹੋ ਗਿਆ। ਦੋ ਹਜ਼ਾਰ ਵੀਹ ਦੇ ਵਿੱਚ ਲੋਕਾਂ ਨੇ ਫਿਰ ਸਮਰਥਨ ਦਿੱਤਾ, ਸਤਾਹਠ ਸੀਟਾਂ ਜਿੱਤੀਆਂ, ਫਿਰ ਬਾਹਠ ਜਿੱਤੀਆਂ। ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕੌਣ ਜਿੱਤਦਾ ਇਹ ਸਮਾਂ ਦੱਸੇਗਾ, ਕਿਉਂਕਿ ਹਾਲਾਤ ਨਾ ਹੀ ਦੋ ਹਜ਼ਾਰ ਪੰਦਰਾਂ ਦੇ ਨੇ, ਨਾ ਹੀ ਦੋ ਹਜ਼ਾਰ ਵੀਹ ਵਾਲੇ ਆ, ਹਾਲਾਤ ਬਿਲਕੁਲ ਬਦਲ ਚੁੱਕੇ ਆ। ਪਰ ਆਮ ਆਦਮੀ ਪਾਰਟੀ ਗਰੰਟੀਆਂ ਦੇ ਰਹੀ ਹੈ। ਉਹ ਕਹਿੰਦੇ ਲੋਕਾਂ ਨੂੰ ਨਾਲ ਖਿੱਚਣਾ ਹੋਵੇ, ਰੱਖਣਾ ਹੋਵੇ ਤਾਂ ਗਰੰਟੀਆਂ ਦੇਣਾ ਜ਼ਰੂਰੀ ਹੁੰਦਾ, ਸੁਪਨੇ ਦਿਖਾਉਣੇ ਜ਼ਰੂਰੀ ਹੁੰਦੇ। ਬਹੁਤ ਸਾਰੀਆਂ ਕੰਪਨੀਆਂ ਵੀ ਝੂਠੇ ਸੁਪਨੇ ਦਿਖਾ ਕੇ ਗਾਹਕਾਂ ਨੂੰ ਫਸਾ ਲੈਂਦੀਆਂ ਨੇ ਕਿ ਲੀਡਰ ਵੀ ਇਸ ਵੇਲੇ ਗਰੰਟੀਆਂ ਲੋਕਾਂ ਨੂੰ ਦਿਖਾ ਕੇ ਆਪਣੇ ਵੱਲ ਖਿੱਚਣ ਦਾ ਯਤਨ ਕਰਦੇ ਵਿੱਚ ਕੋਈ ਸ਼ੱਕ ਨਹੀਂ, ਗਰੰਟੀਆਂ ਦਿੱਤੀਆਂ ਜਾਂਦੀਆਂ ਨੇ, ਉਹ ਪੂਰੀਆਂ ਹੁੰਦੀਆਂ ਕਿ ਨਹੀਂ ਪਤਾ ਨਹੀਂ ਹੁੰਦਾ, ਕਈ ਨਹੀਂ ਵੀ ਵਾਅਦੇ ਪੂਰੇ ਹੁੰਦੇ। ਹੁਣ ਦਿੱਲੀ ਦੇ ਵਿੱਚ ਅੱਜ ਕੁਝ ਯੋਜਨਾਵਾਂ ਦਾ ਐਲਾਨ ਕੀਤਾ ਕਿ ਆਮ ਆਦਮੀ ਪਾਰਟੀ ਨੂੰ ਪੂਰਾ ਕਰੇਗੀ। ਪੰਜ ਉਹ ਯੋਜਨਾਵਾਂ ਜਿਹ 'ਚ ਕਿਹਾ ਗਿਆ ਕਿ ਔਰਤਾਂ ਨੂੰ ਇੱਕੀ ਸੌ ਰੁਪਈਆ ਆਰਥਿਕ ਤੌਰ ਤੇ ਮਦਦ ਦੇ ਰੂਪ ਵਿੱਚ ਦਿੱਤਾ ਜਾਵੇਗਾ, ਉੱਥੇ ਹੀ ਬਜ਼ੁਰਗਾਂ ਲਈ ਮੁਫਤ ਇਲਾਜ ਦੀ ਯੋਜਨਾ। ਠੀਕ ਇਸੇ ਤਰ੍ਹਾਂ ਅੱਜ ਉਹਨਾਂ ਨੇ ਐਲਾਨ ਕੀਤਾ ਕਿ ਜਿਹੜੇ ਪਾਠੀ ਸਿੰਘ ਨੇ ਉਹਨਾਂ ਨੂੰ ਅਠਾਰਾਂ ਹਜ਼ਾਰ ਰੁਪਈਆ ਮਹੀਨੇ ਦੀ ਤਨਖਾਹ ਮਿਲੇਗੀ। ਉਹਨਾਂ ਨੇ ਹਰ ਮਹੀਨੇ ਇਹ ਐਲਾਨ ਕੀਤਾ। ਚਲੋ ਦੇਖਦੇ ਹਾਂ ਇਹ ਸਥਿਤੀ ਆਉਂਦੀ ਕਿ ਨਹੀਂ, ਇਸ ਤਰ੍ਹਾਂ ਦੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ ਪੂਰੇ ਹੁੰਦੇ ਵਾਅਦੇ ਜਾਂ ਨਹੀਂ। ਦੂਸਰੀ ਗੱਲ, ਆਮ ਆਦਮੀ ਪਾਰਟੀ ਨੇ ਟਿਕਟਾਂ ਦਾ ਐਲਾਨ ਕੀਤਾ, ਉਹਦੇ ਵਿੱਚੋਂ ਕਈਆਂ ਦੀਆਂ ਟਿਕਟਾਂ ਕੱਟੀਆਂ ਗਈਆਂ, ਦਰਜਨਾਂ ਦੀਆਂ ਟਿਕਟਾਂ ਕੱਟ ਦਿੱਤੀਆਂ। ਜਦੋਂ ਦੂਜੀ ਲਿਸਟ ਜਾਰੀ ਕੀਤੀ ਸੀ ਤਾਂ ਵੀਹ ਜਿਹੜੇ ਵਿਧਾਇਕ ਸੀ ਉਹਨਾਂ ਦੇ ਟਿਕਟਾਂ ਕੱਟ ਦਿੱਤੀਆਂ ਗਈਆਂ। ਕਾਰਨ ਕੀ ਸੀ? ਪਾਰਟੀ ਨੇ ਰਿਪੋਰਟ ਕਾਰਡ ਤਿਆਰ ਕੀਤਾ, ਜਿਨ੍ਹਾਂ ਨੇ ਕੰਮ ਨਹੀਂ ਕੀਤੇ, ਜਿਨ੍ਹਾਂ ਨੇ ਲੋਕਾਂ ਨਾਲ ਮੇਲ-ਜੋਲ ਨਹੀਂ ਰੱਖਿਆ, ਉਹਨਾਂ ਦੀ ਟਿਕਟ ਕੱਟ ਦਿੱਤੀ ਗਈ। ਤੇ ਅੱਜ ਇਹ ਚਰਚਾ ਛਿੜ ਗਈ ਹੈ ਕਿ Punjab ਦੇ ਵਿੱਚ ਵੀ ਅਜਿਹਾ ਹੋ ਸਕਦਾ। ਬਿਲਕੁਲ ਹੋ ਸਕਦਾ, ਜੇਕਰ ਦਿੱਲੀ ਦੇ ਵਿੱਚ ਕੀਤਾ ਜਾ ਸਕਦਾ ਹੈ ਤੇ ਦਿੱਲੀੋਂ ਚੱਲਣ ਵਾਲੀ ਪਾਰਟੀ Punjab ਵਿੱਚ ਕਿਉਂ ਨਹੀਂ ਕਰ ਸਕਦੀ? Punjab ਦੇ ਵਿੱਚ ਵੀ ਇੱਕ ਸਰਵੇ ਸ਼ੁਰੂ ਹੋ ਗਿਆ। ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕਾਂ ਦੀ ਅੰਦਰ ਖਾਤੇ ਇੱਕ ਰਿਪੋਰਟ ਕਾਰਡ ਤਿਆਰ ਹੋ ਰਿਹਾ ਤੇ ਉਸ ਰਿਪੋਰਟ ਕਾਰਡ ਦੇ ਆਧਾਰ ਦੇ ਉੱਪਰ ਹੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟਿਕਟ ਵੰਡ ਹੋਣੀ ਹੈ। ਚਲੋ ਦੇਖਦੇ ਕਿੱਦਾਂ ਨੂੰ ਗੱਲ ਜਾਂਦੀ ਹੈ। ਪਰ ਇਸ ਵੇਲੇ ਆਮ ਆਦਮੀ ਪਾਰਟੀ ਦਾ ਜ਼ਿਕਰ ਕਰੀਏ ਤਾਂ ਅਰਵਿੰਦ ਕੇਜਰੀਵਾਲ ਹੋਰੀ ਦੋਸ਼ ਲਗਾ ਰਹੇ ਨੇ। ਦਿੱਲੀ ਦੇ ਮੁੱਖ ਮੰਤਰੀ ਆਤਸ਼ੀ ਉਹ ਦੋਸ਼ ਲਗਾ ਰਹੇ ਨੇ, ਉਹ ਕਹਿੰਦੇ ਕਿ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਆਤਸ਼ੀ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਦਿੱਲੀ ਦੇ ਵਿੱਚ ਜਿਹੜੀਆਂ ਯੋਜਨਾਵਾਂ ਚਲਾਈਆਂ ਗਈਆਂ ਉਹਨਾਂ ਦੇ ਵਿੱਚੋਂ ਕੁਝ ਦੀ ਜਾਂਚ ਹੋਣ ਲੱਗੀ ਹੈ। ਲੈਫਟੀਨੈਂਟ ਗਵਰਨਰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਧੋਖਾ ਕੀਤਾ, ਝੂਠੇ ਸੁਪਨੇ ਦਿਖਾਏ ਨੇ, ਇਸ ਕਰਕੇ ਇਹ ਹਮੇਸ਼ਾ ਹੀ ਉਹਨਾਂ ਨੂੰ ਲੁੱਟਣ ਦਾ ਕੰਮ ਕਰਦੇ ਆ। ਇਹ ਜਿਹੜੇ ਦੋਸ਼ ਲਗਾਉਣ ਦਾ ਸਿਲਸਿਲਾ ਚੱਲਦਾ ਪਿਆ, ਦਿੱਲੀ ਦੀ ਸਿਆਸਤ ਵਿੱਚ ਕੁਝ ਵੱਖਰਾ ਹੋ ਸਕਦਾ। ਜਦੋਂ ਕੁਝ ਸਮਾਂ ਪਹਿਲਾਂ ਇੱਕ ਸੌ ਛਪੰਜਾ ਦਿਨ ਜੇਲ੍ਹ ਦੇ ਵਿੱਚ ਰਹਿ ਕੇ ਅਰਵਿੰਦ ਕੇਜਰੀਵਾਲ ਰਿਹਾ ਹੋਏ ਸੀ, ਹਰਿਆਣਾ ਦੀਆਂ ਚੋਣਾਂ ਵਿੱਚ ਉਹਨਾਂ ਨੇ ਬਹੁਤ ਜ਼ੋਰ ਲਾਉਣ ਦੀ ਕੋਸ਼ਿਸ਼ ਕੀਤੀ, ਇੱਕ ਵਾਰ ਮੌਕਾ ਦਿਓ ਸਾਨੂੰ। ਖੈਰ ਲੋਕਾਂ ਨੇ ਮੌਕਾ ਨਹੀਂ ਦਿੱਤਾ।
ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਹਾਲਾਤ ਇਸ ਵੇਲੇ ਕਿੱਧਰ ਨੂੰ ਜਾਣਗੇ ਇਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਆਮ ਆਦਮੀ ਪਾਰਟੀ ਲਈ ਮੌਕਾ ਇਸ ਵੇਲੇ ਬਣਦਾ ਕਿ ਨਹੀਂ ਬਣਦਾ ਇਹ ਲੋਕ ਤੈਅ ਕਰਨਗੇ। ਆਮ ਆਦਮੀ ਪਾਰਟੀ ਭਾਵੇਂ ਇਸ ਵਾਰ ਨਵੀਆਂ ਯੋਜਨਾਵਾਂ ਦਾ ਐਲਾਨ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਉਤਰਨਾ ਚਾਹੁੰਦੀ ਹੈ, ਪਰ ਜਿਹੜੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ, ਬਜ਼ੁਰਗਾਂ ਲਈ ਪੈਨਸ਼ਨ ਦਾ ਐਲਾਨ, ਚੌਵੀ ਘੰਟੇ ਦਿੱਲੀ ਵਾਸੀਆਂ ਨੂੰ ਸਾਫ਼ ਪਾਣੀ ਤੇ ਨਾਲ ਹੀ ਪੁਜਾਰੀਆਂ ਤੇ ਗ੍ਰੰਥੀਆਂ ਨੂੰ ਅਠਾਰਾਂ ਹਜ਼ਾਰ ਰੁਪਈਆ ਪ੍ਰਤੀ ਮਹੀਨਾ, ਇਸ ਦੇ ਨਾਲ ਹੀ ਸੰਜੀਵਨੀ ਯੋਜਨਾ ਦੇ ਤਹਿਤ ਸੱਠ ਸਾਲ ਤੋਂ ਉੱਪਰ ਦੇ ਲੋਕ ਹੈ ਉਹਨਾਂ ਨੂੰ ਮੁਫਤ ਦੇ ਵਿੱਚ ਇਲਾਜ, ਔਰਤਾਂ ਲਈ ਇੱਕੀ ਸੌ ਰੁਪਈਆ ਮਹੀਨਾ ਆਰਥਿਕ ਤੌਰ ਤੇ ਮਦਦ। ਕੀ ਇਹ ਵਾਅਦੇ ਪੂਰੇ ਹੋਣਗੇ? ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਨਾਲ ਹੀ ਦੋਸ਼ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਨੇ ਇੱਕ ਜੇ ਇੱਧਰ ਗਰੰਟੀਆਂ ਦੀ ਲਿਸਟ ਜਾਰੀ ਕੀਤੀ ਗਈ, ਉੱਧਰ ਇੱਕ ਦੋਸ਼ ਪੱਤਰ ਜਾਰੀ ਕਰ ਦਿੱਤਾ। ਉਹ ਕਹਿੰਦੇ ਆਮ ਆਦਮੀ ਪਾਰਟੀ ਇਹਨਾਂ ਨੇ ਤਾਂ ਲੋਕਾਂ ਨਾਲ ਧੋਖਾ ਕੀਤਾ। ਉਹਨਾਂ ਨੇ ਇੱਕ ਦੋਸ਼ ਪੱਤਰ ਲਿਆਂਦਾ ਜਿਹਦੇ ਵਿੱਚ ਦਿੱਲੀ ਸਰਕਾਰ ਹੋਈ ਕੰਗਾਲ ਇਹ ਨਾਅਰਾ ਦਿੱਤਾ, ਜਿਹਦੇ ਵਿੱਚ ਇਹ ਲਿਖ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਏ ਮਾਲਾਮਾਲ। ਇਹ ਜਿਹੜੀਆਂ ਗੱਲਾਂ ਚੱਲਦੀਆਂ ਨੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਦੋਂ ਵੋਟਾਂ ਨਜ਼ਦੀਕ ਆਉਂਦੀਆਂ ਨੇ ਤੇ ਵਿਰੋਧੀ ਧਿਰਾਂ ਹਮੇਸ਼ਾ ਹੀ ਦੋਸ਼ ਲਗਾਉਂਦੀਆਂ ਨੇ। ਪਰ ਦਿੱਲੀ ਦੇ ਵਿੱਚ ਬਹੁਤ ਸਾਰੇ ਘਪਲੇ ਆ, ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੀਆਂ ਮੰਗਾਂ ਜਿਹੜੀਆਂ ਲੋਕ ਕਹਿੰਦੇ ਪੂਰੀਆਂ ਕਰੋ, ਇਹ ਨਹੀਂ ਕੀਤੀਆਂ ਜਾ ਰਹੀਆਂ। ਅਸੀਂ ਬਹੁਤ ਦੂਰ ਕਾਹਤੋਂ ਜਾਣਾ, ਅਸੀਂ ਪਾਣੀ ਦੀ ਸਮੱਸਿਆ ਦੀ ਗੱਲ ਕਰ ਲੈਂਦੇ ਹਾਂ ਜਾਂ ਫਿਰ ਕੂੜੇ ਦੇ ਕੁਛ ਕੁ ਬਣੇ ਹੋਏ ਪਹਾੜ, ਉਹਨਾਂ ਵਿੱਚ ਆਪ ਹੀ ਧੂੰਆਂ ਨਿਕਲਣ ਲੱਗ ਪੈਂਦਾ, ਉਹ ਦਿਖਾਈ ਨਹੀਂ ਦਿੰਦਾ ਕਿਸੇ ਨੂੰ, ਉਹ ਮਸਲੇ ਨਹੀਂ। ਦਿੱਲੀ 'ਚ ਪ੍ਰਦੂਸ਼ਣ ਦਾ ਮਾਮਲਾ ਸਭ ਤੋਂ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਉੱਤੇ ਕੋਈ ਕੰਮ ਹੀ ਨਹੀਂ ਹੋ ਰਿਹਾ, ਪਰ ਨਾਲ ਦੀ ਨਾਲ ਦੋਸ਼ ਲਗਾਉਣ ਦਾ ਸਿਲਸਿਲਾ ਵਿਰੋਧੀ ਪਾਰਟੀ ਵੱਲੋਂ ਜਾਰੀ ਹੈ। ਸੋ ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਆ। ਵੋਟਾਂ ਨੇ, ਜੇ ਹੋਣੀ ਨਾ ਸਿਆਸਤ ਹੋਈ ਤਾਂ ਸਿਆਸਤ ਹੋਣੀ ਕਦੋਂ ਹੈ? ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰਿਓ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ।